ਦੇਖੋ, ਅੱਜ ਗੁਰਪ੍ਰੀਤ ਗੋਗੀ, ਪਹਿਲਾਂ ਮੈਂ ਜਗਰਾਉਂ ਦੇ ਪਿੰਡਾਂ 'ਚੋਂ ਹੋ ਕੇ ਆਇਆ।
ਹਾਂਜੀ।
ਆ ਗੁਰਪ੍ਰੀਤ ਗੋਗੀ ਜੀ ਨੇ, ਸੋਨੂ ਜੀ ਨੇ, ਇਹਨਾਂ ਨੇ ਅੱਜ ਇੱਥੇ ਜਵਾਹਰ ਨਗਰ ਕੈਂਪ 'ਚ ਇੱਕ ਰੱਖਿਆ ਦਾ ਮੀਟਿੰਗ ਦਾ ਪ੍ਰੋਗਰਾਮ ਸੀ, ਪਰ ਇਹ ਜਲਸਾ ਬਣ ਗਿਆ। ਲੋਕਾਂ ਦਾ ਪਿਆਰ ਹੀ ਇੰਨਾ ਗੋਗੀ ਜੀ ਨਾਲ, ਸੋਨੂ ਜੀ ਨਾਲ, ਇਸ ਕਰਕੇ ਜਿੱਧਰ ਵੀ ਜਾਂਦੇ ਆ ਬਹੁਤ ਵੱਡਾ ਹੰਗਾਰਾ ਮਿਲਦਾ ਔਰ ਸਾਰੇ ਲੋਕ ਅੱਜ ਤਿਆਰ ਆ, ਪਹਿਲੀ ਤਰੀਕ ਉਡੀਕ ਰਹੇ ਆ ਝਾੜੂ ਨੂੰ ਵੋਟਾਂ ਪਾ ਕੇ ਇੱਥੋਂ ਵਧੀਆ ਸੇਵਾਦਾਰ ਬਣਾਊਗੇ।
ਸਰ, ਕਾਂਗਰਸ ਤੇ ਨਿਸ਼ਾਨਾ ਸਾਧਦੇ ਨਜ਼ਰ ਆਏ, ਕੀ ਲੱਗਦਾ ਕਿ ਕਾਂਗਰਸ ਨੂੰ ਉਮੀਦਵਾਰ?
ਦੇਖੋ, ਮੈਂ ਤਾਂ ਕਾਂਗਰਸ ਦਾ ਤਾਂ ਹੁਣ ਨਾਮ ਤਾਂ ਮੈਂ ਲੈਣਾ ਨਹੀਂ ਚਾਹੁੰਦਾ। ਕਾਂਗਰਸ ਦੇ ਤਾਂ ਵੈਸੇ ਹੀ ਲੱਡੂ ਖਤਮ ਹੋ ਗਏ। ਜਿੰਨੀ ਦੇਰ ਲੱਡੂ ਸੀ ਉਨੀ ਦੇਰ ਕਾਂਗਰਸ ਹੀ ਰਹੇ। ਹੁਣ ਲੱਡੂ ਮੁੱਕ ਗਏ, ਯਾਰਾਨੇ ਟੁੱਟ ਗਏ, ਕੱਚੀ ਯਾਰੀ ਲੱਡੂਆਂ ਦੀ। ਹੁਣ ਤਾਂ ਲੱਡੂਆਂ ਦੇ ਗਾਹਕ ਹੀ ਨਹੀਂ ਰਹੇ, ਹੁਣ ਤਾਂ ਇਕੱਲੇ ਆਪ ਹੀ ਤੁਰੇ ਫਿਰਦੇ ਆ। ਲੱਡੂ ਵੀ ਮੁੱਕ ਗਏ, ਯਾਰਾਨੇ ਵੀ ਟੁੱਟ ਗਏ।
ਜੱਸੀ ਖੰਗੂੜਾ ਅੱਜ ਅਲਵਿਦਾ ਕਹਿ ਗਏ ਨੇ ਜੀ ਪਾਰਟੀ ਨੂੰ, ਤੇ ਕੀ ਘਾਟਾ ਨਹੀਂ ਪਏਗਾ ਜੀ?
ਦੇਖੋ, ਘਾਟਾ ਵਾਧਾ ਦਾ ਇਹ ਆਮ ਆਦਮੀ ਪਾਰਟੀ ਹੈ, ਇਹਦੇ ਵਿੱਚ ਇੰਨੀ ਜਲਦੀ ਕਿਸੇ ਦਾ ਘਾਟਾ ਵਾਧਾ ਨਹੀਂ ਗਿਣਿਆ ਜਾਂਦਾ। ਜਦੋਂ ਲੋਕਾਂ 'ਚ ਜਾਵਾਂਗੇ ਉਦੋਂ ਪਤਾ ਲੱਗਣਾ।
ਉਹ ਅਸੀਂ ਪਬਲਿਕ ਮੀਟਿੰਗ ਰੱਖੀ, ਸਾਨੂੰ ਨਹੀਂ ਸੀ ਪਤਾ ਵੀ ਰੈਲੀ ਦਾ ਰੂਪ ਧਾਰਨ ਕਰੂ। ਮੈਂ ਬਾਹਰੇ ਜਾਂਦਾ ਆਪਣੇ ਜਵਾਹਰ ਕੈਂਪ ਤੇ ਆਪਣੇ ਪਰਿਵਾਰ ਤੇ, ਕਿਉਂਕਿ ਜਵਾਹਰ ਕੈਂਪ ਮੇਰਾ ਹਲਕਾ ਪੱਛਮੀ ਦਾ ਦਿਲ ਹੈ ਔਰ ਸਭ ਤੋਂ ਵੱਧ ਵੋਟਾਂ ਵੀ ਮੈਨੂੰ ਇਲੈਕਸ਼ਨ ਵੇਲੇ ਇੱਥੇ ਪਈਆਂ ਸੀ ਤੇ ਲੋਕ ਮੇਰਾ ਆਪਣਾ ਟੱਬਰ, ਆਪਣਾ ਪਰਿਵਾਰ ਆ ਤੇ ਇਹਨਾਂ ਨੂੰ ਇੱਕ ਹੌਕੇ ਦੇ ਉੱਤੇ ਸਾਰਾ ਟੱਬਰ ਅਸੀਂ ਇਕੱਠੇ ਹੁੰਨੇ ਆ। ਔਰ ਤੁਸੀਂ ਦੇਖੋ ਕਿਵੇਂ ਲੇਟ ਨਾਈਟ ਤੱਕ ਇੱਥੇ ਮੇਰੀਆਂ ਮਾਵਾਂ, ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਬੱਚੇ, ਮੇਰੇ ਛੋਟੇ ਭਰਾ ਬੈਠੇ ਨੇ ਔਰ ਇੱਕ ਇੱਥੇ ਵਿਆਹ ਵਰਗਾ ਮਾਹੌਲ ਹੈ ਤੇ ਸਭ ਤਿਆਰ ਬੈਠੇ ਆ। 1 ਜੂਨ ਆਉਣ ਦੀ ਦੇਰ ਆ, ਉਸ ਦੇ ਝਾੜੂ ਝਾੜੂ ਕਰ ਦੇਣੀ ਆ।